ਬਾਲ ਜੁਆਨੀ ਅਰ ਬਿਰਧ ਤੀਨ ਅਵਸਥਾ ਜਾਨ, ਤੀਨ ਅਵਸਥਾ ਜਾਨ, ਤੀਨ ਅਵਸਥਾ ਜਾਨ, ਤੀਨ ਅਵਸਥਾ ਜਾਨ। ਬਾਲ ਜੁਆਨੀ ਅਰ ਬਿਰਧ ਪੁਨ, ਬਾਲ ਜੁਆਨੀ ਅਰ ਬਿਰਧ। ਕਹੁ ਨਾਨਕ ਹਰ ਭਜਨ ਬਿਰਥਾ ਸਭ ਹੀ ਮਾਨ, ਬਿਰਥਾ ਸਭ ਹੀ ਮਾਨ, ਬਿਰਥਾ ਸਭ ਹੀ ਮਾਨ, ਬਿਰਥਾ ਸਭ ਹੀ ਮਾਨ, ਬਿਰਥਾ ਸਭ ਹੀ ਮਾਨ। ਬਾਲ ਜੁਆਨੀ ਅਰ ਬਿਰਧ ਫੁਨ, ਬਾਲ ਜੁਆਨੀ ਅਰ ਬਿਰਧ। ਅੱਜ ਦਾ ਇੱਕ ਟੌਪਿਕ ਸਮਝਣ ਵਾਸਤੇ ਸਾਡੀ ਉਮਰ ਦੇ ਕਈ ਕਿਸਮ ਦੇ ਪੜਾਅ, ਜਿਨ੍ਹਾਂ ਦਾ ਲਿਟਰਲ ਮੀਨਿੰਗ ਬਚਪਨਾ, ਜਵਾਨੀ ਤੇ ਬੁਢਾਪਾ, ਇਸ ਕਿਸਮ ਦੇ ਟੌਪਿਕ ਨੂੰ ਲੈ ਕੇ ਅਸੀਂ ਤਿੰਨ ਸ਼ਲੋਕ ਗਾਇਨ ਕੀਤੇ। ਟੇਕ ਅਸੀਂ ਰੱਖੀ ਸ਼ਲੋਕ ਨੰਬਰ ਪੈਂਤੀ, ਮਹਿਲਾ ਨੌਵਾਂ ਦੇ ਸ਼ਲੋਕ ਹਨ। ਪਹਿਲੀ ਗੱਲ, ਮਹਿਲਾ ਨੌਵਾਂ ਦੇ ਸ਼ਲੋਕ ਹਮੇਸ਼ਾ ਗਾਇਨ ਕੀਤੇ ਜਾਂਦੇ ਹਨ, ਇਹਨਾਂ ਦਾ ਪਾਠ ਕੀਤਾ ਜਾਂਦਾ ਜਦੋਂ ਵੀ ਕਿਸੇ ਵੀ ਜਗ੍ਹਾ ਅਸੀਂ ਪਾਠ ਦਾ ਭੋਗ ਪਾਉਂਦੇ ਹਾਂ। ਬੀ it ਖੁਸ਼ੀ ਦਾ ਸਮਾਗਮ, ਬੀ it ਘਰ ਵਿੱਚ ਕਿਸੇ ਦਾ ਚਲਾਣਾ ਹੋ ਗਿਆ, ਕੁਛ ਵੀ ਹੋ ਗਿਆ। ਸਾਡੀ ਸਿੱਖ ਜਗਤ ਵਿੱਚ ਰਵਾਇਤ ਹੈ ਕਿ ਅਸੀਂ ਮਹਿਲੇ ਨੌਵਾਂ ਦੇ ਸ਼ਲੋਕ ਪੜ੍ਹਦੇ ਹਾਂ ਔਰ ਜ਼ਿਆਦਾਤਰ ਸਭ ਨੂੰ ਯਾਦ ਨੇ।
ਸਾਰਿਆਂ ਨੂੰ ਯਾਦ ਹਨ, ਇਹ ਬੜੀ ਅੱਛੀ ਗੱਲ ਹੈ, ਪਰ ਯਾਦ ਹੋਣ ਦੇ ਨਾਲ ਨਾਲ ਇੱਕ ਹੋਰ ਗੱਲ ਵੀ ਯਾਦ ਹੋ ਗਈ ਹੈ, ਉਹ ਇਹ ਕਿ ਇਹ ਉਪਰਾਮਤਾ ਦੀ ਬਾਣੀ ਹੈ। ਮਹਿਲਾ ਨੌਵਾਂ ਦੇ ਸ਼ਬਦ ਅਤੇ ਸ਼ਲੋਕ ਕਿਸੇ ਡੈਥ ਤੇ ਗਾਏ ਜਾਂਦੇ ਨੇ। ਇਹ ਸਾਡੀ ਨੋਸ਼ਨ, ਸਾਡੇ ਮਨ ਕੀ ਮਤ ਦੀ ਗਲਤ ਸੋਚਣੀ, ਇਹ ਵੀ ਸਾਨੂੰ ਯਾਦ ਹੋ ਗਿਆ, which is wrong. ਬਾਣੀ ਯਾਦ ਕਰਨਾ ਬੜੀ ਅੱਛੀ ਗੱਲ ਹੈ, ਪਰ ਬਾਣੀ ਨੂੰ ਡਿਸਕ੍ਰਿਮੀਨੇਟ ਕਰਨਾ ਕਿ ਇਹ ਫਲਾਣੇ ਵੇਲੇ ਕੇਵਲ ਪੜ੍ਹੀਦਾ ਔਰ ਇਹ ਕੇਵਲ ਫਲਾਣੇ ਵੇਲੇ ਪੜ੍ਹੀਦਾ। ਜੇ ਖੁਸ਼ੀ ਦਾ ਸਮਾਗਮ ਹੋਵੇ ਔਰ ਪਾਠ ਵਿੱਚ ਮਹਿਲੇ ਨੌਵੇਂ ਦੇ ਸ਼ਲੋਕ ਪੜ੍ਹੇ ਜਾਣ, ਪਰ ਸਾਡੇ ਘਰ ਵਿੱਚ ਰਾਗੀ ਸਿੰਘ ਜੀ ਆ ਜਾਣ ਜਾਂ ਗੁਰਦੁਆਰੇ ਸਮਾਗਮ ਹੋਵੇ ਤਾਂ ਮਹਿਲੇ ਨੌਵੇਂ ਦੇ ਸ਼ਲੋਕ ਔਰ ਸ਼ਬਦ ਨਹੀਂ ਗਾਇਨ ਕੀਤੇ ਜਾਂਦੇ। ਇਹ ਅਸੀਂ ਵਿਤਕਰਾ ਕੀਤਾ ਗੁਰੂ ਪਾਤਸ਼ਾਹ ਜੀ ਦੀ ਬਾਣੀ ਨੂੰ, ਜਿਸ ਨੂੰ ਰੋਜ਼ ਗੁਰੂ ਸਮਝ ਕੇ ਮੱਥਾ ਟੇਕਦੇ ਹਾਂ। ਅਸੀਂ ਜ਼ਿਆਦਾ ਚੌਧਰੀ ਹੋ ਗਏ ਕਿ ਇਹ ਪਾਠ ਕਦੋਂ ਕਰਨਾ ਹੈ ਤੇ ਇਹ ਕਦੋਂ ਨਹੀਂ ਕਰਨਾ, ਇਹ ਕਦੋਂ ਕਰਨਾ ਅਲਾਊਡ ਹੈ। ਇਹ ਸਾਡੀ ਅਗਿਆਨਤਾ ਹੋ ਗਈ। ਮੈਂ ਇਸ ਵਾਸਤੇ ਖਿਮਾ ਦਾ ਜਾਚਕ ਹਾਂ ਕਿ ਅਸੀਂ ਗਲਤ ਰਾਹ ਤੇ ਟੁਰ ਪਏ ਸਾਂ। ਸੈਕਿੰਡ ਪੁਆਇੰਟ, ਇਹ ਸਮਝਿਆ ਜਾਂਦਾ ਹੈ ਕਿ ਇਹ ਬਾਣੀ ਸਾਨੂੰ ਉਦਾਸ ਕਰਦੀ ਹੈ। ਅਰਥ ਇੰਜ ਕੀਤੇ ਜਾਂਦੇ ਨੇ ਜਿਵੇਂ ਡਿਪਰੈਸਿਵ ਹੁੰਦੇ ਨੇ, ਡਿਸਟਰਕਟਿਵ ਹੁੰਦੇ ਨੇ, ਪੈਸੀਮਿਸਟਿਕ ਹੁੰਦੇ ਨੇ। ਮਨੁੱਖ ਉਦਾਸ ਹੋ ਜਾਂਦਾ ਹੈ, ਓਪਰੇ ਓਪਰੇ ਲਫ਼ਜ਼ਾਂ ਨੂੰ ਆਪਣੇ ਹਿਸਾਬ ਦੇ ਨਾਲ ਅਰਥ ਸਮਝ ਕੇ ਉਦਾਸ ਹੋ ਜਾਂਦਾ ਹੈ। ਇੱਕ ਇਸ ਤਰ੍ਹਾਂ ਦੀ ਬਾਣੀ ਹੈ ਸੋਹਿਲਾ, ਜਿਸ ਨੂੰ ਅਸੀਂ ਪੜ੍ਹਦੇ ਹਾਂ ਔਰ ਜਦੋਂ ਕਦੇ ਵੀ ਆਮ ਕਹਾਵਤ ਵਿੱਚ ਹੋ ਜਾਂਦਾ ਫਲਾਣਾ ਬੰਦਾ ਮਰ ਗਿਆ, ਆਓ ਸੋਹਿਲਾ ਪੜ੍ਹੀਏ, ਜਾਂ ਫਲਾਣੇ ਦਾ ਸੋਹਿਲਾ ਪੜ੍ਹ ਦਿਓ, ਮੀਨਸ ਉਸ ਨੂੰ ਵੀ ਡੈਥ ਨਾਲ ਜੋੜਿਆ ਗਿਆ। ਜਦ ਕਿ ਅਸੀਂ ਸੋਹਿਲਾ ਬਾਣੀ ਦੇ ਛੇ ਦਿਨਾਂ ਦੇ ਲਗਾਤਾਰ ਲੜੀਵਾਰ ਪ੍ਰੋਗਰਾਮ ਵਿੱਚ ਸਮਝਿਆ, ਸੋਹਿਲਾ ਰੱਬ ਜੀ ਨਾਲ ਮਿਲਾਪ ਦੀ ਬਾਣੀ ਹੈ। ਦਿਓ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ, ਰੱਬ ਜੀ ਨਾਲ ਮਿਲਾਪ ਦੀ ਬਾਣੀ ਹੈ। How to feel oneness with God, ਕਿਤਨੀ ਸੌਖੀ ਹੈ, ਰੋਜ਼ ਪੜ੍ਹਦੇ ਹਾਂ। ਸੋ ਸੋਹਿਲਾ ਪੜ੍ਹਨ ਤੋਂ ਬਾਅਦ, ਸੋਹਿਲਾ ਦੀ ਵਿਚਾਰ ਕਰਨ ਤੋਂ ਬਾਅਦ ਸੰਗਤਾਂ ਦਾ ਸਾਨੂੰ ਹੁੰਗਾਰਾ ਮਿਲਿਆ ਕਿ ਇਹ ਤੁਸੀਂ ਨਵੇਂ ਐਂਗਲ ਤੋਂ ਵਿਚਾਰ ਕੀਤੀ ਹੈ। ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਕਿ ਮੈਂ ਨਵੇਂ ਐਂਗਲ ਤੋਂ ਨਹੀਂ ਕੀਤੀ ਹੈ, ਗੁਰੂ ਪਾਤਸ਼ਾਹ ਜੀ ਦਾ ਐਂਗਲ ਅਸੀਂ ਸਮਝਣ ਦਾ ਯਤਨ ਕੀਤਾ ਹੈ। ਐਂਗਲ ਗੁਰੂ ਪਾਤਸ਼ਾਹ ਦਾ ਹੈ।
ਜਦੋਂ ਅਸੀਂ ਬਾਣੀ ਨੂੰ ਬਾਣੀ ਦੇ ਵਿੱਚੋਂ ਅਰਥ ਲੈ ਲੈ ਕੇ ਸਮਝਾਂਗੇ, ਸਾਡੀ ਸੋਚਣੀ, ਸਾਡੀ ਮਨ ਕੀ ਮਤ, ਸਾਡੀ ਨੋਸ਼ਨਸ, ਸਾਡੇ ਸਮਾਜ ਦੀ ਗਲਤ ਵਿਚਾਰਧਾਰਾਵਾਂ ਬਦਲਣਗੀਆਂ। ਸੋ ਮਹਿਲਾ ਨੌਵਾਂ ਵੀ ਕੁਛ ਸਾਡੀ ਗਲਤੀ ਦੇ ਕਾਰਨ ਇਸ ਤਰ੍ਹਾਂ ਵਿਤਕਰਾ ਹੋ ਗਿਆ ਕਿ ਇਹ ਉਦਾਸੀਨ ਬਾਣੀ ਹੈ, ਉਪਰਾਮਤਾ ਦੀ ਬਾਣੀ ਹੈ, ਡੈਥ ਵੇਲੇ ਗਾਈ ਜਾਂਦੀ ਹੈ। ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਮਨੁੱਖ ਨੂੰ ਢਹਿੰਦੀਆਂ ਕਲਾਂ ਤੋਂ ਚੜ੍ਹਦੀਆਂ ਕਲਾਂ ਵਿੱਚ ਲਿਜਾਂਦਾ ਹੈ। ਇਸ ਕਰਕੇ ਜਿਹੜੇ ਲੋਕੀ ਬਾਣੀ ਪੜ੍ਹ ਕੇ ਉਸ ਨੂੰ ਪ੍ਰੈਕਟੀਕਲ ਜੀਂਦੇ ਨੇ ਨਾ, ਉਹ ਡਿਪਰੈਸ਼ਨ ਵਿੱਚ ਨਹੀਂ ਜਾਂਦੇ। ਜਿਹੜੇ ਬਾਣੀ ਨੂੰ ਪੜ੍ਹ ਕੇ ਉਹਦੇ ਅਰਥ ਸਮਝ ਕੇ, ਵਿਚਾਰ ਕੇ ਆਪਣੇ ਜੀਵਨ ਤੇ ਢੁਕਾਉਂਦੇ ਹਨ, ਉਹ ਡਿਪਰੈਸ਼ਨ ਵਿੱਚ ਨਹੀਂ ਜਾਂਦੇ ਹਨ। ਵਰਨਾ ਜਿਹੜੇ ਸਿਰਫ ਪੜ੍ਹਦੇ ਨੇ, ਉਹਨੂੰ ਕਹਿੰਦੇ ਨੇ ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਉਹਨੂੰ ਕਹਿੰਦੇ ਨੇ ਇਹ ਤਾਂ ਇੱਕ ਲੋਗੋਂ ਨੇ ਕਰਮ ਕਾਂਡ ਬਣਾਇਆ ਹੁਆ ਹੈ ਕਿ ਪੜ੍ਹ ਲਓ। ਲੋਕੀ ਲਗਾਤਾਰ ਪੜ੍ਹੀ ਜਾਂਦੇ ਨੇ, ਪੜ੍ਹੀ ਜਾਂਦੇ ਨੇ। ਨਾ ਕੋ ਬੈਰੀ ਨਹੀਂ ਬਿਗਾਨਾ, ਪਰ ਮੇਰਾ ਇਹ ਵੈਰੀ ਹੈ, ਮੇਰਾ ਇਹ ਵੈਰੀ ਹੈ, ਮੇਰੇ ਨਨਾਣ ਭੈੜੀ ਹੈ, ਮੇਰਾ ਸੱਸ ਭੈੜੀ ਹੈ। ਇਸ ਤਰੀਕੇ ਦੇ ਨਾਲ ਵੈਰੀ ਬਿਗਾਨਾ ਬਣਾਏ ਹੋਏ ਨੇ। ਪੜ੍ਹੀ ਜਾ ਰਿਹਾ ਨਾ ਕੋ ਬੈਰੀ ਨਹੀਂ ਬਿਗਾਨਾ, ਰੋਜ਼ ਪੜ੍ਹੀ ਜਾ ਰਿਹਾ। ਜਬ ਲਗ ਧਾਰੈ ਬੈਰੀ ਮੀਤ, जब तक मन में किसी को वैरी और मित्र बनाता है, डुअलिटी में रहता है, जब धारै जब लग धारै बैरी मीत, तब लग ਨਿਹਚਲ ਨਹੀਂ ਚੀਤ। ਤਾਂ ਤੱਕ ਤੂੰ ਸਟੇਬਲ ਨਹੀਂ ਰਹਿ ਸਕਦਾ, ਤੂੰ ਮਨ ਕਰਕੇ ਸੁਖੀ ਨਹੀਂ ਰਹਿ ਸਕਦਾ। You can't achieve peace of mind. ਰੱਬ ਨਾਲ ਇਕਮਿਕਤਾ ਦਾ ਮਤਲਬ ਹੈ ਚੈਨ। ਰੱਬ ਮਿਲ ਗਿਆ ਦਾ ਮਤਲਬ ਹੈ ਸੰਤੋਖੀ, ਕੰਟੈਂਟਮੈਂਟ। ਰੱਬ ਮਿਲ ਗਿਆ ਦਾ ਮਤਲਬ ਹੈ ਮਨੁੱਖ ਖੇੜੇ ਵਿੱਚ ਰਹਿੰਦਾ, ਨਾਨਕ ਭਗਤਾਂ ਸਦਾ ਵਿਗਾਸ ਰਹਿੰਦਾ। ਇਹ gurbani ਦੇ ਰੱਬ ਨਾਲ ਮਿਲਣ ਦੇ ਸਿੰਪਟਮਸ ਨੇ। ਹੋਰ ਜਾਏ ਪੁੱਛੋ ਸੁਹਾਗਣੀ, ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ, ਤੁਸੀਂ ਰਾਵਿਆ ਕਿੰਨੀ ਗੁਣੀ। ਸਹਿਜ ਸੰਤੋਖ ਸ਼ਿੰਗਾਰੀਆ, ਸਹਿਜ
ਸੰਤੋਖ ਸ਼ਿੰਗਾਰਿਆ,
ਮਿੱਠਾ ਬੋਲਣੀ, ਮਿੱਠਾ ਬੋਲਣੀ, ਆ ਪੀਰ ਰਿਸਾਲੂ ਤਾਂ ਮਿਲੈ, ਪੀਰ ਰਿਸਾਲੂ ਤਾਂ ਜਾਂ ਗੁਰ ਕਾ ਸ਼ਬਦ ਸੁਣੀ, ਜਾਂ ਗੁਰ ਕਾ ਸ਼ਬਦ ਸੁਣੀ। ਜੋ ਰੱਬ ਨੂੰ ਮਿਲਦੇ ਨੇ ਨਾ, ਉਹਨਾਂ ਦੀ ਨਿਸ਼ਾਨੀ ਹੈ ਕਿ ਉਹ ਗੁਰੂ ਦੀ ਗੱਲ ਸੁਣਦੇ ਨੇ। ਸੁਣ ਕੇ ਉਹਨਾਂ ਦਾ ਕੈਸਾ ਜੀਵਨ ਬਣਦਾ ਹੈ, ਉਹ ਸਦਾ ਸੁਹਾਗਨ, ਆਲਵੇਜ਼ ਵਨਨੈਸ ਵਿਦ ਗੋਡ ਨੂੰ ਮਾਣਦੇ ਨੇ। ਔਰ ਉਹਨਾਂ ਦਾ ਜੀਵਨ ਕੈਸਾ ਬਣ ਜਾਂਦਾ ਹੈ? ਸਹਿਜ, ਸਹਿਜਤਾ 'ਚ ਰਹਿੰਦੇ ਨੇ, ਤਲਖੀ 'ਚ ਨਹੀਂ ਆਉਂਦੇ ਨੇ। ਕਿਸੇ ਦੀ ਗਲਤੀ ਦੇ ਕਾਰਨ ਆਪ ਅਪਸੈਟ ਨਹੀਂ ਹੁੰਦੇ ਨੇ। ਸਾਡਾ ਨੌਕਰ ਕੁਝ ਗਲਤੀ ਕਰ ਜਾਏ, ਅਸੀਂ ਅਪਸੈਟ ਹੋ ਜਾਂਦੇ ਹਾਂ। ਸਾਡਾ ਪਤੀ ਪਤਨੀ ਕੁਝ ਗਲਤੀ ਕਰ ਜਾਏ, ਅਸੀਂ ਅਪਸੈਟ ਹੋ ਜਾਂਦੇ ਹਾਂ। ਸਾਡੇ ਕਿਸੇ ਵੀ ਚਾਰੋਂ ਪਾਸੇ ਕੋਈ ਵੀ ਮਨੁੱਖ ਗਲਤੀ ਕਰ ਜਾਏ, ਅਸੀਂ ਅਪਸੈਟ ਹੋ ਜਾਂਦੇ ਹਾਂ। ਕਈ ਲੋਕਾਂ ਨੇ ਘਰਾਂ ਵਿੱਚ ਮਨੁੱਖਾਂ ਨਾਲ ਤੇ ਸਾਂਝ ਨਹੀਂ ਰੱਖੀ ਹੁੰਦੀ, ਕੁੱਤੇ ਬਿੱਲੀ ਰੱਖੇ ਹੁੰਦੇ ਨੇ। ਕੁੱਤੇ ਬਿੱਲੀ ਵੀ ਜ਼ਰਾ ਜਿਹਾ ਫਿਰ ਬੈਠ ਜਾਓ, don't bark, sit down, get out ਕਰਕੇ ਅਸੀਂ ਉਹਨਾਂ ਨਾਲ ਵੀ ਅਪਸੈਟ ਹੋ ਜਾਂਦੇ ਹਾਂ। ਕਿਸੇ ਨਾ ਕਿਸੇ ਪਾਸੋਂ ਅਪਸੈਟ ਹੋ ਜਾਂਦੇ ਹਾਂ। ਪਰ ਸਹਿਜ, ਸੰਤੋਖ, ਸੰਤੋਖ ਵਿੱਚ ਕੰਟੈਂਟਮੈਂਟ ਹੁੰਦੀ ਹੈ ਔਰ ਇੱਕ ਪਰਸੈਂਟ ਲੇਸ ਮਾਤਰ ਵੀ ਲੋਭ ਨਹੀਂ ਹੁੰਦਾ। ਜਿਸ ਇਨਸਾਨ ਕੋਲ ਜਿਤਨਾ ਜ਼ਿਆਦਾ ਸੰਤੋਖ ਹੋਏਗਾ, ਉਤਨਾ ਉਹ ਇਨਸਾਨ ਸਵਾਨ, ਲੋਭੀ, ਗਰੀਡੀ ਡੌਗ ਵਾਲੀ ਅਵਸਥਾ ਤੋਂ ਮੁਕਤ ਹੋਏਗਾ। The more Santokh, the more contentment you have, the more you are away from ਕੁੱਤਾ ਜੂਨ, ਜਿਹੜੀ ਕਿ ਜੀਂਦੇ ਜੀ ਅਸੀਂ ਜੀਂਦੇ ਹਾਂ। ਸਹਿਜ, ਸੰਤੋਖ, ਸ਼ਿੰਗਾਰੀਆ, ਉਹ ਇਸ ਦਾ ਸ਼ਿੰਗਾਰ ਕਰਦੇ ਨੇ। ਉਹਨਾਂ ਦੇ ਆਰਨਾਮੈਂਟਸ, ਉਹਨਾਂ ਦੀ ਕਾਸਮੈਟਿਕਸ, ਉਹਨਾਂ ਦਾ ਸ਼ਿੰਗਾਰ ਕੀ ਹੁੰਦਾ ਹੈ? ਉਹ ਸਹਿਜ ਵਿੱਚ ਰਹਿੰਦੇ ਨੇ ਔਰ ਉਹ ਮਿੱਠਾ ਬੋਲਦੇ ਨੇ। ਉਹਨਾਂ ਨੂੰ ਰਸ ਭਿੰਨਾ ਆਪਣਾ ਮਨ ਪ੍ਰਾਪਤ ਹੁੰਦਾ ਹੈ।
ਮਨ ਮਰਜ ਹੋ ਗਿਆ ਹੁੰਦਾ ਹੈ ਅੰਦਰ ਦੇ ਰੱਬ ਜੀ ਦੇ ਨਾਲ। ਮਨ ਨੂੰ ਸਤਿਗੁਰ ਦੀ ਮੱਤ ਸਮਝ ਆ ਗਈ ਚੁੱਕੀ ਹੁੰਦੀ ਹੈ। ਸਤਿਗੁਰ ਕੀ ਜਿਸ ਨੂੰ ਮਤ ਆਵੈ, ਜਿਸ ਮਨ ਨੂੰ ਸਮਝ ਆਵੈ, ਸਤਿਗੁਰ ਕੀ ਜਿਸ ਨੂੰ ਮਤ ਆਵੈ, ਸੋ ਸਤਿਗੁਰ ਮਾਹਿ ਸਮਾਨਾ। ਮਨ ਰੱਬ ਜੀ ਵਿੱਚ ਮਰਜ ਹੋ ਜਾਂਦਾ ਹੈ, ਰੱਬ ਜੀ ਹਰ ਕਿਸੇ ਦੇ ਅੰਦਰ ਰਹਿੰਦੇ ਨੇ। And one feels oneness with God. God present ਹੈ, ਰੱਬ ਹਾਜ਼ਰ ਨਾਜ਼ਰ ਹੈ। ਇਹਦਾ ਮਤਲਬ ਸਾਰੀ ਗੱਲ ਰੱਬ ਜੀ ਦੀ ਨਹੀਂ ਹੈ, ਰੱਬ ਜੀ ਤੇ ਮੌਜੂਦ ਹੀ ਹਨ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। God is always present, God is never absent. जिनका गॉड एब्सेंट हो जाता है उनको किसी पहाड़ियों पे, कहीं तीर्थों पे, कहीं पानी के किनारे पे ढूंढने जाना पड़ता है। वो तीर्थ पे बिलीव करते हैं, उनका गॉड एब्सेंट हो जाता है, उनका गॉड यहाँ नहीं रहता। Gurbani कहती है ऊहाँ तो जाइए जो इहाँ ना होए, लेकिन वो वहां ढूंढने जाते हैं जैसे यहाँ गॉड नहीं है। ਜਿਨ੍ਹਾਂ ਨੂੰ गॉड यहाँ अभी इसी वक्त समझ आ जाता, वो कहते ਹਿਰਦੈ ਨਾਮ ਬਸਾਇਓ, ਘਰ ਬੈਠੇ ਗੁਰੂ ਧਿਆਇਓ। उनके लिए किसी जगह कोई खास जगह संगरात मस्या पूर्णमासी नहीं जाना पड़ता कि वहां पर भगवान जी मिलेंगे, वहां पर आज खास तौर पर आएंगे। ਇਸ ਕਿਸਮ ਦੇ ਨਹੀਂ ਰੱਬ ਜੀ ਉਹਨਾਂ ਦੇ ਹੁੰਦੇ। ਉਹ ਮਿੱਠਾ ਬੋਲਦੇ ਨੇ, ਇਹਦੇ ਵਿੱਚ ਉਹਨਾਂ ਦਾ ਰੱਬ ਹੈ। ਉਹ ਸਹਿਜ ਵਿੱਚ ਰਹਿੰਦੇ ਨੇ, ਉਹਨਾਂ ਦਾ ਰੱਬ ਹੈ। ਉਹ ਸੰਤੋਖ ਵਿੱਚ ਰਹਿੰਦੇ ਨੇ, ਉਹਨਾਂ ਦਾ ਰੱਬ ਹੈ। ਕਾਰਨ ਕੀ ਹੈ? ਉਹਨਾਂ ਦਾ ਮਨ ਜਿਹੜਾ ਨਾ ਰੱਬ ਤੋਂ ਦੂਰੀ ਬਣਾ ਕੇ ਬੈਠਾ ਸੀ, ਉਹ ਮਨ ਸੱਚ ਸੁਣ ਗਿਆ, ਸੱਚ ਸਮਝ ਗਿਆ ਔਰ ਸੱਚ ਦੇ ਅੰਦਰ ਮਰਜ ਹੋ ਗਿਆ। ਉਹਨੇ ਆਪਣੀ ਮਨ ਕੀ ਮਤ ਦੀ ਈਗੋ ਛੱਡ ਦਿੱਤੀ। ਉਹਨੂੰ ਇੱਕ ਗੱਲ ਸਮਝ ਆ ਗਈ, ਨੀਕੀ ਜੀ ਕੀ, ਨੀਕੀ ਜੀ ਕੀ, ਨੀਕੀ ਜੀ ਕੀ, ਨੀਕੀ ਜੀ ਕੀ ਹਰ ਕਥਾ ਉੱਤਮ, ਨੀਕੀ ਜੀ ਕੀ ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ, ਆਨ ਸਗਲ ਰਸ ਫੀਕੀ ਰੇ। ਨੀਕੀ ਜੀ ਕੀ ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ, ਆਨ ਸਗਲ ਰਸ ਫੀਕੀ ਰੇ।
ਉਹਨਾਂ ਨੂੰ ਰੱਬ ਜਿਹੜੇ ਅੰਦਰ ਵਸਦਾ ਹੈ ਨਾ ਸਾਡੇ ਹਿਰਦੇ ਵਿੱਚ, ਜੀੜੇ ਵਿੱਚ, ਉਹਦੀ ਗੱਲ ਚੰਗੀ ਲੱਗਦੀ ਹੈ। ਅਸੀਂ ਆਪਣੀ ਜ਼ਮੀਰ ਦੀ ਤੇ ਆਵਾਜ਼ ਨਹੀਂ ਸੁਣਨਾ ਚਾਹੁੰਦੇ। ਜ਼ਮੀਰ means your God is present, your God is alive. ज़मीर मर गई है, मानो तुमने अपने भगवान को मार दिया। लोग बोलते हैं भगवान मरता ही नहीं है, और जो ज़मीर को मारते हैं मानो उन्होंने अपने गॉड को मार दिया। ਹੁਣ ਮਨ ਨੂੰ ਕਿਹਦੇ ਵਿੱਚ ਮਰਜ ਕਰਨ? ਮਾਰਨਾ ਮਨ ਨੂੰ ਸੀ, ਕੁੱਟ ਕੁੱਟ ਮਨ ਕਸਵੱਟੀ ਲਾਵੇ, ਮਨ ਨੂੰ ਸਮਝਾਉਣਾ ਸੀ, ਮਨ ਨੂੰ ਸੰਵਾਰਨਾ ਸੀ, ਮਨ ਨੂੰ ਸ਼ਿੰਗਾਰਨਾ ਸੀ। ਮਨ ਨੂੰ ਸੰਵਾਰਨਾ, ਮਨ ਨੂੰ ਸ਼ਿੰਗਾਰਨਾ, to fix up your ਮਨ, to elevate your ਮਨ is called oneness with God. See ਕਿਤਨਾ ਸਿੰਪਲ ਹੈ। ਗੁਰਮਤ ਵਿੱਚ ਸਿਖਾਇਆ ਜਾਂਦਾ ਹੈ, तेरे को भगवान ढूंढने के लिए कहीं जाना नहीं पड़ेगा, सो कॉल्ड तीर्थ को कांटा मार दो, गॉड ऑमनीप्रेजेंट समझना है। सेकंड, तेरे को भगवान को प्राप्त करने के लिए कोई भी दुनिया का सो कॉल्ड कर्म कांड नहीं करना पड़ेगा। You don't have to be ritualistic at all. सहज अपने बीइंग में रहो ना। बाहर से मैं भगवान का नाम लूं, ज़बान से हर हर करता है, राम राम अल्लाह अल्लाह वाहिगुरु वाहिगुरु खुदा खुदा करता है, हरी हरी बीठल बीठल करता है, पर तेरा मन साफ नहीं है। This is just like बगला पत्ती। मन साफ नहीं, बाहर से राम राम सबको कहे, कहे राम ना होए, कहने से राम नहीं होता। You have to live Ram. कहने से ਗੁਰੂ ਜੀ ਤੁਸੀਂ ਵਾਹ ਵਾਹ ਗੁਰੂ ਭਗਵਾਨ ਵਾਹ ਗੁਰੂ ਗॉड ਅੱਲਾ ਖੁਦਾ ਵਾਹ ਗੁਰੂ ਹਰੀ ਹਰੀ ਰਾਮ ਰਾਮ ਅੱਲਾ ਅੱਲਾ, ਕੁਛ ਵੀ ਭਗਵਾਨ ਕਾ ਨਾਮ ਤੂੰ ਲੈ ਲੈ, ਤੇਰਾ ਜੇ ਹਿਰਦਾ ਸ਼ੁੱਧ ਨਹੀਂ ਹੈ ਤਾਂ ਹਿਰਦਾ ਸ਼ੁੱਧ ਉੱਤੇ ਕੰਮ ਕਰਨਾ ਸ਼ੁਰੂ ਕਰ। ਕਾਹੇ ਕੋ ਕੀਜੈ ਧਿਆਨ ਜਪੰਨਾ। तेरे को पता नहीं किसने बता दिया मेडिटेशन करो, इतने घंटे करो। मेडिटेशन के बाद तेरी ज़ात का नाम किसी ने नहीं लिया, तेरी मेडिटेशन टूट जाएगी। You are not in samadhi at that time once you are upset due to anything. ਉਹ ਸਮਾਧੀ ਹੁੰਦੀ ਨਹੀਂ ਹੈ ਜਿਹੜੀ ਲਗਾਣੀ ਪਵੇ। ਸਮਾਧੀ ਇਜ਼ ਸਹਿਜ, ਆਪਣੇ ਬੀਇੰਗ ਮੇ ਰਹਿਣਾ। ਗੁਰੂ ਸਾਹਿਬ ਕਹਿੰਦੇ ਨੇ ਕਾਹੇ ਕੋ ਕੀਜੈ ਧਿਆਨ ਜਪੰਨਾ, ਜਬ ਤੇ ਸ਼ੁੱਧ ਨਹੀਂ ਮਨ ਆਪਣਾ। ਸਾਧ ਸੰਗਤ ਜੀ, ਮੈਂ ਬਹੁਤ ਸਿੰਪਲ ਮੈਨਰ ਵਿੱਚ, ਕਾਮਨ ਮੈਨ ਦੀ ਲੈਂਗੁਏਜ ਵਿੱਚ ਗੱਲ ਕਰ ਰਿਹਾ। ਮਨ ਸ਼ੁੱਧ ਕਰਨ ਉੱਤੇ ਗੁਰਮਤ ਦਾ ਸਾਰਾ ਜ਼ੋਰ ਹੈ। ਸਾਰੀ gurbani ਦੁਨੀਆ ਦੇ ਹਰ ਹਿਊਮਨ ਬੀਇੰਗ ਨੂੰ ਇਹ ਕਹਿੰਦੀ ਪਈ ਹੈ, अपना मन साफ करने की बात करो, भगवान की बात मत करो। ਬੜਾ ਸਟੌਂਚ ਹੈ ਪਰ ਖਰਾ ਸੱਚ ਹੈ। ਜਿਤਨਾ ਪਾਖੰਡ ਧਾਰਮਿਕ ਦੁਨੀਆ ਵਿੱਚ ਕੀਤਾ ਜਾਂਦਾ ਹੈ, ਜਿਤਨੀ ਦੁਨੀਆ ਵਿੱਚ ਕਮਿਊਨਲ ਹੇਟਰੇਡ ਦੇ ਝਗੜੇ ਹਨ, ਇਹਨਾਂ ਸਾਰਿਆਂ ਝਗੜਿਆਂ ਵਿਚਕਾਰ ਮੇਰਾ ਰਾਮ ਔਰ ਹੈ, ਤੁਹਾਰਾ ਅੱਲਾ ਔਰ ਹੈ, ਤੁਹਾਰਾ ਖੁਦਾ ਔਰ ਹੈ, ਤੁਹਾਰਾ ਵਾਹਿਗੁਰੂ ਔਰ ਹੈ। ਇਹੀ ਝਗੜਾ ਹੈ। And this is called world war. ਗੁਰੂ ਪਾਤਸ਼ਾਹ ਕਹਿੰਦੇ ਨੇ, ਤੁਸੀਂ भगवान के नाम अलग अलग रखे हुए हैं, लड़ते हो, धार्मिक स्थान अलग अलग बनाए हुए हैं, सोचते हो यहाँ पर भगवान मिलेगा, वहाँ पर नहीं मिलेगा। ਇਹ ਵੀ ਇਹ ਸਾਰਾ ਕੁਛ कोई एक गॉड, एक खुदा, एक अल्लाह, एक वाहिगुरु की बात करो। उसका मतलब क्या है? वो तेरे अंदर रहता है और तेरे अंदर रहता हुआ तुझे दिखता नहीं है, इसलिए तेरे को अपना मन साफ करना चाहिए। सो मन साफ की बात करो। ਮਨ ਸਾਫ ਨਹੀਂ ਕੀਤਾ, ਰੱਬ ਦਾ ਨਾਂ ਲੈਣਾ ਸ਼ੁਰੂ ਕਰ ਦਿੱਤਾ। ਹਰ ਹਰ ਕਰੇ ਨਿਤ ਕਪਟ ਕਮਾਵੇਂ, ਹਿਰਦਾ ਸ਼ੁੱਧ ਨਾ ਹੋਈ। एक दूसरे को आंखें बंद करके ध्यान टिकाने की बातें करता है, समाधियां लगाता है, घर छोड़ के जंगल में चला जाता है और वहां पर तपस्या करता है, लोगों को वर श्राप देता है और लोगों को बोलता है गृहस्थी छोड़ दो। ਮਨ ਸਾਫ ਨਹੀਂ ਹੋਇਆ। ਲੋਕਾਂ ਨੂੰ ਕਹਿੰਦਾ ਹੈ, ये काम करो तो पाप होता है, तुम नरकों में जाओगे, ये वाले काम करो तो पुण्य होता है, तुम स्वर्गों में जाओगे। ये दोनों कामों का सर्टिफिकेट मैं दूंगा। क्यों? क्योंकि मैं भगवान का ठेकेदार हूं। ਇਸ ਤਰੀਕੇ ਦੇ ਨਾਲ ਸਾਰੀ ਗੇਮ ਚੱਲਦੀ ਹੈ ਔਰ ਅਸੀਂ ਸਾਰਿਆਂ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ, ਸਾਨੂੰ ਗਿਲਟੀ ਫੀਲ ਕਰਾਇਆ ਜਾਂਦਾ ਹੈ। ਅਸੀਂ ਗਿਲਟ ਦੇ ਅੰਦਰ ਜੋ ਕੁਝ ਉਹ ਕਹਿੰਦੇ ਨੇ ਉਹ ਕਰੀ ਜਾਂਦੇ ਹਾਂ। ਨਾ ਪਤਾ ਲੱਗਦਾ ਕਿ ਮਰਨ ਤੋਂ ਬਾਅਦ ਸਵਰਗ ਮਿਲਿਆ ਕਿ ਨਹੀਂ ਮਿਲਿਆ, ਨਾ ਪਤਾ ਲੱਗਦਾ ਮਰਨ ਤੋਂ ਬਾਅਦ ਨਰਕ ਮਿਲਿਆ ਕਿ ਨਹੀਂ ਮਿਲਿਆ, ਪਰ ਜੀਂਦੇ ਜੀ ਨਰਕ ਵਿੱਚ ਰਹਿੰਦੇ ਹਾਂ। ਅਸੀਂ ਘਰਾਂ ਵਿੱਚ, ਆਪਣੇ ਜੀਵਨ ਵਿੱਚ ਚਾਰੋਂ ਪਾਸੇ ਆਲਰੇਡੀ ਨਰਕ ਬਣਾਇਆ ਹੋਇਆ ਹੈ। मरने के बाद किस नरक की बात से डर रहे हैं? ਇੱਥੇ ਕੁਝ ਵੀ ਐਸਾ ਵਰਸਟ ਨਹੀਂ ਹੈ ਜਿਹੜਾ ਅਸੀਂ ਨਹੀਂ ਭੋਗ ਰਹੇ। हमारे आसपास के लोग दुखी हैं, हमारे परिवार में लोग दुखी हैं, हमारे दोस्त रिश्तेदार दुखी हैं, हमारी बिरादरी दुखी है। हम सोच रहे हैं ये अमीर गरीब भगवान जी ने बनाया है, क्योंकि हमारा मन साफ नहीं है, इसलिए हमने ये ब्लेम भी भगवान जी के ऊपर डाल दिया हुआ है।
ਅਸੀਂ ਧਿਆਨ ਨਹੀਂ ਕਰ ਰਹੇ ਹਾਂ। ਅਸੀਂ ਧਿਆਨ ਕਿਹੜਾ ਕਰ ਰਹੇ ਹਾਂ? ਰੱਬ ਜੀ ਦਾ। ਉਹਨੂੰ ਕਹਿੰਦੇ ਨੇ ਕਾਹੇ ਕੋ ਕੀਜੈ ਧਿਆਨ ਜਪੰਨਾ, ਇਹ ਕਿਆ ਬਗਲਾ ਭਗਤੀ ਕਰਤਾ ਹੈ। ਜਬ ਤੇ ਸ਼ੁੱਧ ਨਹੀਂ ਮਨ ਆਪਣਾ। ਉਸ ਸ਼ਬਦ ਵਿੱਚ ਕਹਿੰਦੇ ਨੇ ਸਾਂਪ ਪੂੰਛ ਛੋੜੈ ਬਿਖ ਨਹੀਂ ਛਾੜੈ, ਕੈਂਚਲੀ ਬਦਲ लेता है पर अपना जहर अंदर से नहीं छोड़ता, मन साफ नहीं करता। मन साफ नहीं किया, सब कुछ सुपरफ्लुअस, सब कुछ जाया गया, बेकार गया। ਤੂੰ ਜੋ ਕੁਝ ਵੀ ਕਮਾਇਆ, ਜੋ ਕੁਝ ਵੀ ਪੜ੍ਹਿਆ, ਜੋ ਕੁਝ ਵੀ ਦੁਨੀਆ ਨੂੰ ਦਿਖਾਉਣ ਵਾਸਤੇ ਤੇਰਾ ਸਟੇਟਸ ਹੈ, ਸਭ ਜ਼ੀਰੋ। ਔਰ ਰੱਬ ਜੀ ਵੀ ਨਹੀਂ ਮਿਲੇ। ਇਸਕਾ ਹਰ ਕਾ ਬਿਲੋਵਨਾ ਕੀ ਹੋਏਗਾ? ਹਰ ਕਾ ਬਿਲੋਵਨਾ ਮਨ ਕਾ ਵਿਚਾਰਾ। ਆਪਣੇ ਮਨ ਦੀ ਵਿਚਾਰ ਕਰਿਆ ਕਰ। ਸਾਧ ਸੰਗਤ ਜੀ, ਅਸੀਂ ਗੁਰਦੁਆਰੇ ਮਨ ਦੀ ਵਿਚਾਰ ਕਰਨ ਆਂਦੇ ਹਾਂ। ਅਸੀਂ ਗੁਰਦੁਆਰੇ ਆਪਣੀ ਮਨ ਕੀ ਵਿਚਾਰ ਕਰਨ ਵਾਸਤੇ ਗੁਰੂ ਪਾਤਸ਼ਾਹ ਕੋਲੋਂ ਟਿਪਸ ਲੈਣ ਆਂਦੇ ਹਾਂ ਕਿ ਮੈਂ ਆਪਣੀ ਗਿਰੇਬਾਨ ਮੇਂ ਝਾਂਕ ਕਰ ਕੈਸੇ ਦੇਖ ਸਕੂੰ। We come for this purpose to the gurdwara. ਉਹ ਪਰਪਸ ਮੈਂ ਅੱਜ ਦੇਖਿਆ ਪ੍ਰੈਕਟੀਕਲੀ। ਉਹ ਗਰੀਬ ਆਦਮੀ ਬੋਲ ਰਹਾ ਹੈ, ਮੁਝੇ ਇਹ ਤਕਲੀਫ ਹੈ। ਮੈਨੂੰ ਕਹਿ ਰਿਹਾ ਸੀ ਆਪਕੀ ਸੰਸਥਾ ਬੜੇ ਚੈਰਿਟੀ ਕੇ ਕੰਮ ਕਰਤੀ ਹੈ, ਮੇਰੀ ਹੈਲਪ ਕਰ ਦੋ। ਮੇਰੇ ਤੋਂ ਪਹਿਲਾਂ ਇਸ ਗੁਰਦੁਆਰੇ ਦੇ ਮਾਨਯੋਗ ਪ੍ਰਬੰਧਕ ਸੱਜਣਾ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਕਿਹਾ, आपको यहाँ पर डिस्पेंसरी खोली है, दवाई फ्री मिलेगी, इसके अलावा आपको राशन पानी भी दिया जाएगा, क्योंकि वो अब ई रिक्शा नहीं चला सकता, कपड़ा लत्ता भी दिया जाएगा, बाकी कोशिश भी की जाएगी। ਅਸੀਂ ਸਾਰੇ ਕਰ ਸਕਦੇ ਹਾਂ। ਇਹਦੀ ਜਾਚਨਾ ਕਰਦੇ ਹਾਂ ਰੋਜ਼ ਕਿ ਸਚਿਆਰਾ ਹੋਈਏ। भगवान जी को खुश करने के लिए नहीं कह रहे हैं ਕਿ ਸਚਿਆਰਾ ਮੈਂ ਕਿਵੇਂ ਬਣਾ, ਆਪਣੇ ਆਪ ਵਾਸਤੇ ਬਣਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਟੌਪਿਕ ਨਾ ਕੁਛ ਇਸੀ ਪਾਸੇ ਜਾ ਰਿਹਾ ਹੈ ਕਿ ਤੂੰ ਰੱਬ ਦੇ ਨਾਂ ਲੈਂਦਾ ਹੈ, ਇਹ ਸਾਰਾ ਕੁਝ ਕਰਦਾ ਹੈ, ਲੇਕਿਨ ਤੂੰ ਆਪਣੇ ਬਾਰੇ ਇੱਕ ਗੱਲ ਕੀਮਤੀ ਜਿਹੜੀ ਸੋਚਣੀ ਸੀ ਉਹ ਸੋਚੀ ਨਹੀਂ। ਬਾਲ ਜੁਆਨੀ ਅਰ ਬਿਰਧ ਪੁਨ, ਬਾਲ ਜੁਆਨੀ ਅਰ ਬਿਰਧ ਪੁਨ, ਤੀਨ ਅਵਸਥਾ ਜਾਨ, ਤੀਨ ਅਵਸਥਾ ਜਾਨ। ਬਾਲ ਜੁਆਨੀ ਅਰ ਬਿਰਧ, ਕਉ ਨਾਨਕ ਹਰ ਭਜਨ ਬਿਨ, ਕਉ ਨਾਨਕ ਹਰ
ਭਜਨ ਬਿਨ।
ਬਿਰਥਾ ਸਭ ਹੀ ਮਾਨ, ਸਭ ਹੀ ਮਾਨ, ਬਿਰਥਾ ਸਭ ਹੀ ਮਾਨ, ਬਿਰਥਾ ਸਭ ਹੀ ਮਾਨ, ਬਾਲ ਜੁਆਨੀ ਅਰ ਬਿਰਧ ਪੁਨ, ਬਾਲ ਜੁਆਨੀ ਅਰ ਬਿਰਧ ਪੁਨ। ਹੁਣ ਦੇਖ ਤੇਰੀ ਜ਼ਿੰਦਗੀ ਕਿਸ ਤਰ੍ਹਾਂ ਬੀਤਦੀ ਹੈ। ਤੈਨੂੰ ਸਿਰਫ ਤਿੰਨ ਅਵਸਥਾ ਪਤਾ ਨੇ। ਜਦੋਂ ਵੀ ਤਿੰਨ ਆਏਗਾ, ਤਿੰਨ ਦਾ ਮਤਲਬ gurbani 'ਚ ਜ਼ਰੂਰੀ ਨਹੀਂ ਹੈ ਕਿ ਥ੍ਰੀ ਹੋਵੇ, ਲੇਕਿਨ ਤੀਨ ਆਇਆ ਇੱਥੇ ਤਾਂ ਤੈਨੂੰ ਬਿਹਾਰੀ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਹੁਣ ਅਸੀਂ ਇਹਦੇ ਮਾਇਨੇ ਆਮ ਤੌਰ ਤੇ ਇਤਨੇ ਹੀ ਸਮਝਦੇ ਹਾਂ, ਤੇਰੀ तीन किस्मों की ਏਜ ਹੈ, ਬਚਪਨਾ, ਜਵਾਨੀ, ਬੁਢਾਪਾ। ਔਰ ਆਮ ਤੌਰ ਤੇ ਕਿਹਾ ਜਾਂਦਾ ਬਚਪਨੇ ਵਿੱਚ ਤਾਂ ਹੱਸਣੇ ਖੇਲਣੇ ਕੇ ਦਿਨ ਹੈ, ਜਵਾਨੀ ਮੇਂ ਜਵਾਨੀ ਮਾਣਨ ਦੇ ਦਿਨ ਹੈ, ਫਿਰ ਬੁਢਾਪਾ ਆ ਗਿਆ। ਪਰ ਬਿਰਥਾ ਸਭ ਹੀ ਮਾਨ ਵਿੱਚ ਤੇ ਤਿੰਨੋਂ ਆਏ। ਸਭ ਹੀ ਮਾਨ ਚ ਇਹ ਨਹੀਂ ਕਹਿ ਰਿਹਾ ਬੁਢਾਪੇ ਕੋ ਬਿਰਥਾ ਜਾਨ ਮਾਨ। ਇਹਦਾ ਮਤਲਬ ਇਹ ਹੋਇਆ ਬਾਲ ਜਵਾਨੀ ਔਰ ਬਿਰਧ ਇਹਨਾਂ ਤਿੰਨਾਂ ਨੂੰ ਸਮਝਣ ਦਾ ਯਤਨ ਕਰ। Any age you talk about, जितना जल्दी हम अपने बच्चे को स्पिरिचुअलिटी दे दें तो हमने दुनिया का भला किया।